ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਵੀਰ ਦਾ ਨਾਮ ਹੈਗਾ ਜੀ ਨਰਿੰਦਰ ਸਿੰਘ। ਅੱਜ ਤਰੀਕ ਹੈਗੀ ਹੈ ਜੀ ਵੀਹ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੋ ਸਵੇਰ ਦੇ ਨੌ ਕੁ ਵਜੇ ਦਾ ਜੀ। ਤੇ ਵੀਰ ਕੋਲ ਤਿੰਨ ਪਸ਼ੂ ਵਿਕਾਊ ਆ ਜੀ, ਸੱਜਰ ਆ ਜੀ ਤਿੰਨੇ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਹੋਰ ਕੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੋਬਨ ਸਿੰਘ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ, ਉਹ ਸੀਸਾ ਠੀਕ ਆ?
ਹਾਂਜੀ ਵਧੀਆ ਜੀ ਵਧੀਆ।
ਵਧੀਆ ਵਧੀਆ ਚਾਹੀਦੇ।
ਤੇ ਵੇਖ ਗਿਆ ਪਹਿਲਾ ਮਾਲ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਮਾਲ ਉਦੋਂ ਵਿਕ ਜਾਂਦਾ ਜਦੋਂ ਵੀਡੀਓ ਬਣਾ ਕੇ ਪਾਈਦੀ ਆ।
ਠੀਕ ਹੈ ਜੀ,
ਵੀਰ ਜੀ ਮੁੱਲ ਹੀ ਆਪਾਂ ਜਾਏ ਪਾਉਣੇ ਦੇਣ ਲੈਣ ਵਾਲਾ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਅੱਜ ਕਿੰਨੇ ਪਸ਼ੂ ਵਿਕਾਊ ਆ ਜੀ?
ਵੀਰ ਜੀ, ਦੋ ਵਹਿੜਾਂ ਇੱਕ ਮੱਝ ਆ ਬੂਰੀ ਦੀ।
ਠੀਕ ਹੈ ਜੀ, ਦੋ ਵਹਿੜਾਂ ਇੱਕ ਮੱਝ ਬੂਰੀ ਦੀ।
ਹਾਂਜੀ ਹਾਂਜੀ
ਤੇ ਕਰੀਏ ਵੀਰ ਜੀ ਵੀਡੀਓ ਸ਼ੁਰੂ?
ਹਾਂਜੀ ਹਾਂਜੀ
ਚਲੋ ਜੀ, ਤੇ ਦਿਓ ਇਹਦੀ ਵੀਰ ਜੀ ਜਾਣਕਾਰੀ।
ਵੀਰ ਜੀ, ਇਹ ਵਹਿੜ ਸਵੇਰੇ ਸੂਈ ਤਕਰੀਬਨ ਕੋਈ ਤਿੰਨ ਕੁ ਵਜੇ।
ਅੱਛਾ ਜੀ।
ਹਾਂਜੀ, ਤੇ ਪੰਜ ਸਾਢੇ ਪੰਜ ਜੇਰ ਪਾਈ ਗਈ ਸੀ।
ਅੱਛਾ ਜੀ।
ਤੇ ਬੌਲਾ ਆਪਾਂ ਵੀਰ ਜੀ ਚੋਇਆ ਵੀ ਥੱਲੇ ਉਹਦੇ ਚਾਰ ਪੰਜ ਲੀਟਰ ਆ।
ਚਾਰ ਪੰਜ ਲੀਟਰ।
ਹਾਂਜੀ, ਅਸੀਂ ਸਾਫ਼ ਨਹੀਂ ਕੀਤੀ ਸਾਰੀ।
ਅੱਛਾ ਜੀ।
ਹਾਂਜੀ, ਗੁਲਾਬੀ ਥਣ ਵੀਰ ਜੀ।
ਗੁਲਾਬੀ ਥਣਾਂ ਵਾਲੀ ਹੈ, ਬਹੁਤ ਸੋਹਣੀ।
ਵੈੜ ਵੀਰ ਜੀ ਬਹੁਤ ਸ਼ਾਨਦਾਰ ਆ, ਜਿੱਡਾ ਕੱਦ ਓਡਾ ਹੀ ਭਾਂਡਾ ਵਾ।
ਲਓ ਜੀ, ਕਰੋ ਜੀ ਚੈੱਕ। ਤੇ ਮਗਰ ਕੀ ਆ ਗਿਆ ਜੀ?
ਮਗਰ ਵੀਰ ਜੀ ਵੱਛੀ ਆ ਗਈ ਆ।
ਵੱਛੀ ਆ ਗਈ।
ਹਾਂਜੀ,
ਲਓ ਜੀ, ਨਾੜੂ ਨਾਲ ਚੈੱਕ ਕਰੋ।
ਆਹੋ, ਅੱਜ ਸੂਈ ਤਕਰੀਬਨ ਸਵੇਰੇ ਆ ਤੇ।
ਹਾਂਜੀ ਬਿਲਕੁਲ, ਐ ਵੱਛੀ ਵੀ ਪੂਰੀ ਓਕੇ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਵੱਛੀ ਪੂਰੀ ਓਕੇ, ਫਿਰ ਚਾਰੂ ਚੂਰੂ ਬੜੀ ਆ।
ਹਾਂਜੀ ਬਿਲਕੁਲ ਜੀ।
ਆ ਵੇਖੋ ਤੂੜੀ ਆਪਾਂ ਪਾਈ, ਆਪਾਂ ਕਿਹੜਾ ਗਾੜੀ ਹਰਿਆ ਪਾਇਆ।
ਲੈ ਬਿਲਕੁਲ ਬਿਲਕੁਲ ਜੀ। ਲਓ ਜੀ, ਦੇਖ ਲਓ ਤੂੜੀ ਪਈ ਜੀ।
ਹਾਂਜੀ ਹਾਂਜੀ, ਸੁੱਕੀ ਤੂੜੀ ਆ ਜੀ।
ਹਾਂਜੀ, ਤੇ ਲਿਆਓ ਖੋਲੋ ਵੀਰ ਜੀ, ਮਾੜਾ ਕਰਾਈਏ ਚੈੱਕ ਹੈ।
ਖੋਲ ਕੇ ਕਰਾਰਨੇ ਕਰਾਰਨੇ ਜੀ ਕਰਾਓ।
ਤੇ ਕਿੰਨਾ ਪਿਛਲੇ ਸੂਏ ਦਾ ਕੀ ਦੁੱਧ ਦੱਧ ਸੀ ਇਹਦਾ?
ਵੀਰ ਜੀ ਉਹ ਤਾਂ ਅਠਾਰਾਂ ਵੀਹ ਲੀਟਰ ਕੱਢਦੀ ਰਹੀ ਦੁੱਧ ਦਾ ਵੀਰ ਜੀ ਆਪਦੇ ਪਾਏ ਦਾ।
ਅੱਛਾ ਜੀ।
ਆਪਾਂ ਪੀਲਿਆਂ ਦੀ ਸੇਵਾ ਤੇ ਥੋੜਾ ਚੋਣਾ ਵਾ।
ਹਾਂਜੀ
ਇਹਦੇ ਵੀਰ ਜੀ ਸੇਵਾ ਸੇਵਾ ਕਰਾਂਗੇ ਤੇ ਚੋਵਾਂਗੇ।
ਬਿਲਕੁਲ ਜੀ। ਲਓ ਜੀ, ਕਰੋ ਜੀ ਚੈੱਕ ਹੈ। ਪੰਡਾ ਪਾਈ ਫਿਰਦੀ ਕਰਮਾਂ ਵਾਲੀ ਹੈ,
ਪੰਡਾ ਪਾਈ ਫਿਰਦੀ ਕਰਮਾਂ ਵਾਲੀ ਦੇ, ਬਾਕੀ ਸੀਲ ਬੜੀ ਵੱਛੀ।
ਐ ਪੂਰੀ ਸੀਲ ਸਲੱਗ।
ਹਾਂਜੀ ਹਾਂਜੀ, ਅਸੀਂ ਤੇ ਪੂਰੇ ਚੁਆਈ ਚੁਈ ਵੀਰ ਜੀ ਓਕੇ ਆ।
ਚਵਾਈ ਚੁਈ ਦੇ ਵਿੱਚ ਕਿਵੇਂ ਆ? ਠੀਕ ਹੈ ਜੀ।
ਆਜੇ ਵੀਰ ਦੰਦ ਵੀ ਨਹੀਂ ਸਾਰੇ ਪੁੱਟੇ ਹੜਾ।
ਲਓ ਜੀ, ਕਰੋ ਜੀ ਚੈੱਕ।
ਬਹੁਤ ਠੰਡੀ ਧੀਰੀ ਵੈੜ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਆਣ ਕੇ ਹਨਾ।
ਤਸੱਲੀ ਵੀਰ ਜੀ ਆਪਦੀ ਚੋ ਕੇ ਆਣ ਕੇ ਵੀਰ ਜੀ ਤਸੱਲੀ ਕਰੇ, ਦੋ ਟਾਈਮ ਚਵਾਈ ਕਰਕੇ ਮੁੜ ਕੇ ਜਿਹੜਾ ਲਾਮਾ ਦੇਣਾ ਉਹ ਮਾੜਾ ਹੁੰਦਾ।
ਬਿਲਕੁਲ ਬਿਲਕੁਲ, ਉਹ ਤੇ ਗੱਲ ਸਹੀ ਹੈ।
ਨਾਲੇ ਸੂਏ ਸਵਾਏ ਦਾ ਡੰਗਰ ਦਾ ਇਹੋ ਵਾਧਾ ਹੁੰਦਾ ਵੀ ਆਣ ਕੇ ਆਪਦੀ ਚਵਾਈ ਕਰੇ।
ਚਵਾਈ ਕਰੇ, ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, ਇਹ ਮਗਰ ਵੱਛੀ ਹੈ, ਗੁਲਾਬੀ ਥਣ।
ਗੁਲਾਬੀ ਥਣ, ਮੱਝਾਂ ਵਾਲਾ ਹਿਸਾਬ ਨਾਲ ਥਣ ਲੱਗਾ ਗੋਲੇ ਵੇਖੋ।
ਤੇ ਕਹਿ ਪੂਰੀ ਓਕੇ, ਸਾਫ ਸੁਥਰੀ ਵੈੜ ਹੈ ਕੋਈ।
ਪੂਰੀ ਪੂਰੀ ਮੈਂ ਸਾਫ ਸੁਥਰੀ ਆ ਤੇ ਚਵਾਈ ਪੋਲੀ ਬਹੁਤ ਹੀ ਜ਼ਿਆਦੀ ਵੀਰ ਜੀ, ਜੇ ਰੂਹ ਦਾ ਏਡੀ ਵੈੜ ਪੋਲੀ ਆ।
ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀਰ ਜੀ ਜਿੰਨਾ ਮਰਜ਼ੀ ਮੰਗ ਲਈਏ, ਜਿਹੜੀ ਆਪਾਂ ਦੇਣ ਲੈਣ ਵਾਲੀ ਆਪਾਂ ਗੱਲ ਕਰਨੀ ਆ।
ਹਾਂਜੀ।
ਵੀਰ ਜੀ, ਮੁੱਲ ਆਪਾਂ ਤਾਂ ਸੱਠ ਹੀ ਕਰਦੇ ਆ।
ਅੱਛਾ ਜੀ।
ਹਾਂ ਨਾ ਵੀਰ ਜੀ, ਛਪੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਛਪੰਜਾ ਹਜ਼ਾਰ ਦੀ।
ਹਾਂਜੀ।
ਤੇ ਕੋਈ ਮਾਨਤਾਨ ਹੋਊ ਵੀਰ ਜੀ ਇਹਦੇ?
ਮਾਨ ਤਾਂ ਵੀਰ ਜੀ ਛੋਟ ਛੱਪਾ ਚਲੋ ਕਰ ਲਾਂਗੇ ਮੌਕੇ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਚਲੋ ਜੀ, ਅਗਲੀ ਵੈੜ ਦੀ ਦਿਓ ਵੀਰ ਜੀ ਜਾਣਕਾਰੀ।
ਹਾਂਜੀ। ਅਗਲੀ ਵੀਰ ਜੀ ਵੈੜ ਆ, ਕਾਲੀ ਆ।
ਕਾਲੀ ਵੈੜ ਹੈ।
ਹਾਂਜੀ ਹਾਂਜੀ।
ਲਓ,
ਬਾਕੀ ਥਣ ਭਾਂਡਾ ਸੋਹਣਾ ਲੱਗਾ ਇਹਨੂੰ ਵੀ ਕਰਮ ਵਾਲੀ ਨੂੰ।
ਬਿਲਕੁਲ ਜੀ। ਕਿੰਨਵਾਂ ਸੂਆ ਜੀ?
ਇਹ ਵੀਰ ਜੀ ਕੋਈ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਆ ਵੀਰ ਜੀ ਥੱਲੇ?
ਦੁੱਧ ਵੀਰ ਜੀ ਇਹਦੇ ਥੱਲੇ ਦਸ ਗਿਆਰਾਂ ਲੀਟਰ ਹੀ ਆਏ ਤੇ।
ਦਸ ਗਿਆਰਾਂ ਲੀਟਰ।
ਹਾਂਜੀ, ਦਸਾਂ ਦੀ ਵੀਰ ਗਰੰਟੀ ਆ।
ਠੀਕ ਹੈ ਜੀ।
ਹਾਂਜੀ।
ਚਵਾਈ ਦੇ ਵਿੱਚ ਥਣ ਥੁਣ ਕਿਵੇਂ ਵੀਰ ਜੀ?
ਮੈਂ ਨਾ ਵੀਰ ਜੀ ਬਿਲਕੁਲ ਪੋਲੇ, ਜਿਵੇਂ ਰੂੰ ਵਰਗੇ ਹੁੰਦੇ ਆ।
ਤੇ ਮਗਰ ਕੀ ਹੈ ਜੀ ਇਹਦੇ?
ਮਗਰ ਵੀਰ ਜੀ ਇਹਦੇ ਵੱਛੀ ਆ।
ਕਿੰਨੇ ਦਿਨ ਹੋ ਗਏ ਸੂਈ ਸਾਈ ਨੂੰ?
ਵੀਰ ਜੀ ਕੋਈ ਪੰਜਾਂ ਕੁ ਦਿਨਾਂ ਦੀ ਤਕਰੀਬ ਹੋਊਗੀ।
ਪੰਜੀਆਂ ਕੁ ਦਿਨਾਂ ਦੇ ਕਰੀਬ।
ਹਾਂਜੀ।
ਲਓ ਜੀ, ਕਰੋ ਜੀ ਚੈੱਕ। ਬਹੁਤ ਸੋਹਣਾ ਹੈ, ਇੱਕ ਰੰਗ ਕਾਲੀ।
ਵੱਛੀ ਬੜੀ ਸ਼ਾਨਦਾਰ ਆ ਜੀ। ਵੱਛੀ ਬੈਠ ਤੇ ਗਾਂ ਬਾਨੀ ਦੂਜੇ ਸੂਏ ਆ। ਵੀਰ ਜੀ ਵੱਛੀ ਇਹਦੀ ਆਵੇ ਬੱਜੀ।
ਆ ਵੱਛੀ, ਵੱਛੀ ਹੈ ਜੀ ਮਗਰ।
ਹਾਂਜੀ ਹਾਂਜੀ, ਵੱਛੀ ਆ।
ਲਓ ਜੀ, ਆਹ ਜਿਹੜੀ ਵੱਛੀ, ਕਰੋ ਜੀ ਚੈੱਕ। ਤੇ ਕਿਵੇਂ ਥਣ ਥੁਣ ਚਵਾਈ ਚੂਈ ਦੇ ਵਿੱਚ
ਚਵਾਈ ਚੋਈ ਵੀਰ ਜੀ ਐਨ ਬਿਲਕੁਲ ਓਕੇ ਆ, ਕੋਈ ਭੂਰ ਛੱਟਾ ਨਹੀਂ, ਪੋਲੀ ਰੂੰ ਵਰਗੀ ਆ। ਹਾਂਜੀ ਹਾਂਜੀ ਹਾਂਜੀ।
ਓਕੇ ਆ ਸਾਰੀ, ਹਨਾ ਜੀ? ਤੇ ਕੀ ਰੇਟ ਰੂਟ ਵੀਰ ਜੀ ਕਰਦੇ ਜੀ ਇਹਦਾ?
ਵੀਰ ਜੀ ਦੇਣ ਲੈਣ ਵਾਲੀ ਗੱਲ ਆ, ਮੁੱਲ ਇਹਦਾ ਪੈਂਤੀ ਕਰਦੇ, ਆਪਾਂ ਤੀਹ ਦੀ ਆਣਾ ਦੇ ਦਿਆਂਗੇ।
ਤੀਹ ਦੀ ਹਾਂ ਨਾ।
ਹਾਂਜੀ।
ਠੀਕ ਹੈ ਜੀ। ਤੇ ਤੀਹ ਦੇ ਵਿੱਚ ਉਹ ਮਾਨਤਾਨ ਵੀਰ ਜੀ?
ਮੁੱਲ ਵੀਰ ਜੀ ਪੈਂਤੀ। ਉਹ ਨਹੀਂ ਵੀਰ ਜੀ ਕੀਤਾ ਜੋ ਮੌਕੇ ਤੇ ਮਾਨਤਾਨ ਤੇ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਬੂਰੀ ਆ ਗਈ, ਹਨਾ ਜੀ?
ਹਾਂਜੀ ਵੀਰ ਜੀ, ਬੂਰੀ ਆ ਗਈ ਕਾਲੇ ਤਿਲਾਂ ਵਾਲੀ।
ਕਾਲੇ ਤਿਲਾਂ ਵਾਲੀ ਬੂਰੀ।
ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਠੰਡੀ ਧੀਰੀ ਝੋਟੀ ਆ।
ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਇਹਦਾ?
ਵੀਰ ਜੀ ਇਹ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਹੈ।
ਹਾਂਜੀ
ਲਓ ਜੀ, ਇੱਕ ਵਾਰੀ ਫੇਸ ਵਿਖਾਈਏ ਇਹਦਾ।
ਹਾਂਜੀ ਹਾਂਜੀ, ਵੇਖੋ ਜੀ।
ਲਓ ਜੀ, ਕਰੋ ਜੀ ਚੈੱਕ ਫੇਸ।
ਬਿੱਲੀ ਅੱਖ ਵੀਰ ਜੀ।
ਬਿਲਕੁਲ ਬਿਲਕੁਲ।
ਹਾਂਜੀ, ਪਿਓਰ ਵੀਰ ਜੀ ਨੀਲੀ ਦੀ।
ਨੀਲੀ ਦੀ।
ਨੀਲੀ ਦੀ ਵੀਰ ਜੀ ਬੂਰੀ ਕਾਲੇ ਤਿਲਾਂ ਵਾਲੀ।
ਥਣ ਥੁਣ ਵੀਰ ਜੀ ਓਕੇ ਆ ਚਾਰੇ?
ਮੈਂ ਨਾ ਵੀਰ ਜੀ ਜਿਵੇਂ ਰੂਹ ਹੁੰਦਾ, ਆਪਾਂ ਵੀਰ ਜੀ ਡੰਗਰ ਚੋ ਕੇ ਲੈਨੇ ਪਾਸ ਕਰਕੇ।
ਠੀਕ ਹੈ ਜੀ।
ਮੁੱਠੀ ਵਾਲਾ ਵੀਰ ਜੀ ਥਣ ਲੱਗਾ ਇਹਨੂੰ ਵੀ।
ਤੇ ਮਗਰ ਕੀ ਆ ਗਿਆ ਜੀ ਇਹਦੇ?
ਮਗਰ ਵੀਰ ਜੀ ਇਹਦੇ ਕਟਾ।
ਮਗਰ ਆ ਜਿਹੜਾ ਕੱਟਾ, ਹਨਾ?
ਹਾਂਜੀ ਹਾਂਜੀ।
ਲਓ ਜੀ, ਤੇ ਲਿਆਓ ਜੀ, ਖੋਲੋ ਇੱਕ ਵਾਰੀ ਵੀਰ ਜੀ, ਕਰਾਈਏ ਚੈੱਕ।
ਖੋਲ ਦਿੰਦੇ, ਖੋਲ ਦਿੰਦੇ ਹਾਂ। ਇਧਰ ਆ ਬਤਾਈ।
ਕਿੰਨਾ ਦੁੱਧ ਆ ਤੇ ਵੀਰ ਜੀ ਇਸ ਟਾਈਮ?
ਵੀਰ ਜੀ ਦਸ ਲੀਟਰ ਆਏ ਥੱਲੇ ਦੁੱਧ।
ਦਸ ਲੀਟਰ ਦੁੱਧ।
ਹਾਂਜੀ।
ਠੀਕ ਹੈ ਜੀ। ਲਓ ਜੀ, ਕੁਆਲਿਟੀ ਕਰੋ ਜੀ ਚੈੱਕ। ਤਿਲਾਂ ਵਾਲੀ ਬੂਰੀ। ਲਓ ਜੀ, ਕਰੋ ਜੀ ਚੈੱਕ।
ਜੀ। ਕਾਲੇ ਤਿਲਾਂ ਵਾਲੀ ਬੂਰੀ, ਕਾਲੇ ਤਿਲਾਂ ਵਾਲੀ।
ਕਾਲੇ ਤਿਲਾਂ ਵਾਲੀ।
ਬਾਕੀ ਵੀ ਥਣ ਭਾਂਡਾ ਸੋਹਣਾ ਲੱਗਾ ਤੇ ਠੰਡੀ ਧੀਰੀ ਚਵਾਈ ਚ ਵੀ, ਇਹ ਨੀ ਕੋਈ ਲੱਤ ਪੁੱਟ ਜੂਗੀ, ਭਾਵੇਂ ਕੋਈ ਵੀਰ ਪੀੜੀ ਡਾਹ ਕੇ ਚੋਈ ਜਾਵੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ, ਭਾਈ ਬਹੁਤੇ ਆ ਦਿੰਦੇ ਵੀਰ ਜੀ, ਬੈਠਾ ਨਹੀਂ ਜਾਂਦਾ, ਪੀੜੀ ਲੈ ਕੇ ਡੰਗਰ ਚੋਣਾ ਪੈਂਦਾ।
ਲਓ ਜੀ, ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਨਾ ਆਣ ਕੇ।
ਤਸੱਲੀ ਤਸੱਲੀ, ਹਾਂਜੀ ਹਾਂਜੀ।
ਦੁੱਧ ਪੱਕਾ ਵੀਰ ਜੀ ਹੋਊਗਾ?
ਪੱਕਾ ਵੀਰ ਜੀ ਦਸ ਲੀਟਰ ਦੁੱਧ ਆ ਵੀਰ ਜੀ, ਆਪਾਂ ਲੀਟਰ ਮਰਾ ਕੇ ਦਾਂਗੇ ਆਪਦੇ ਘਰੇ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਬਾਕੀ ਸੀਲ ਸਲਾਗ ਹਨਾ।
ਹਾਂਜੀ ਹਾਂਜੀ ਹਾਂਜੀ, ਠੰਡੀ ਠੰਡੀ ਧੀਰੀ ਝੋਟੀ, ਗੱਲ ਹੀ ਕੋਈ ਨਹੀਂ ਕਾਹਲੀ ਪੈਣ ਵਾਲੀ ਤੇ।
ਠੀਕ। ਲਓ ਜੀ, ਫੇਸ ਕਰੋ ਜੀ ਚੈੱਕ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਵੀਰ ਜੀ, ਜਿਹੜਾ ਮੁੱਲ ਤੇ ਦਾ ਆਪਾਂ ਇੱਕ ਦਸ ਕਰਦੇ ਆ ਵੀਰ ਜੀ, ਜਿਹੜੀ ਹਾਂ ਨਾ ਇੱਕ ਛੇ ਦੀ ਦੇ ਦਿਆਂਗੇ।
ਅੱਛਾ ਜੀ, ਇੱਕ ਛੇ ਦੀ, ਇੱਕ ਲੱਖ ਛੇ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਛੇ ਇਹਦੇ ਵਿੱਚ ਮਾਨਤਾਨ ਵੀਰ ਜੀ?
ਮਾਨਤਾਨ ਵੀਰ ਜੀ ਚਲੋ ਛੋਟ ਛੱਪਾ ਕਰ ਦਿਆਂਗੇ।
ਛੋੜ ਛੱਪਾ, ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਬੂਰੀ ਝੋਟੀ ਦਸ ਲੀਟਰ ਦੁੱਧ ਆ, ਇੰਨਾ ਕੁ ਮੁੱਲ ਕੀ ਜਾਂਦਾ।
ਬਿਲਕੁਲ ਜੀ, ਬਿਲਕੁਲ ਠੀਕ।
ਹਾਂਜੀ, ਤਸੱਲੀ ਵੀਰ ਜੀ ਆਪਦੀ ਕਰਕੇ, ਆਪਦੀ ਦੋ ਟਾਈਮ ਦੀ ਚਵਾਈ ਕਰਕੇ ਮੁੜ ਕੇ ਜਿਹੜਾ ਲਾਮਾ ਉਹ ਮਾੜਾ ਹੁੰਦਾ।
ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ। ਹਾਂਜੀ, ਮਾੜਾ, ਬਿਲਕੁਲ ਜੀ, ਬਿਲਕੁਲ। ਤੇ ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ ਹਾਂਜੀ। ਨੰਬਰ ਵੀਰ ਜੀ ਆਪਣਾ ਨੜਿਨਵੇਂ ਇੱਕ ਅਠਤਾਲੀ ਅਠਾਸੀ ਚਾਰ ਉੱਨੀ, ਪਿੰਡ ਮਾਨ, ਘਰਿਆਲੇ ਨੇੜੇ ਆ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ, ਓਕੇ ਵੀਰ ਜੀ।
ਓਕੇ ਵੀਰ ਜੀ। ਤੇ ਬਾਹਰਲੇ ਵਾਰ ਵੀਰ ਹੋਣਾ ਦਾ ਘਰ।
ਹਾਂਜੀ ਹਾਂਜੀ, ਉਧਰੋਂ ਘਰਿਆਲੇ ਵੱਲੋਂ ਵੀ ਆਈਏ ਸੱਜੇ ਹੱਥ।
ਠੀਕ ਹੈ ਜੀ। ਤੇ ਦੋਸਤੋ ਇਹ ਹੀ ਆਪਣੇ ਅੱਜ ਦੇ ਨਾਲ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਰੋਜ਼ ਡੇਲੀ ਰੁਟੀਨ ਦੇ ਵਿੱਚ ਤੁਹਾਡੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।